धन धन सतगुरु तेरा ही आसरा। सतगुरु जी की प्यारी साध संगत जी, अब सभी ने अपने ध्यान को एकाग्रत करते हुए पूज्य गुरु जी के अनमोल वचनों को श्रवण करना है जी। धन धन सतगुरु तेरा ही आसरा।
ਸੱਚੇ ਮੁਰਸ਼ਿਦ ਕਾਮਿਲ ਦਾਤਾ ਰਹਿਬਰ ਸ਼ਾਹ ਸਤਨਾਮ ਜੀ ਮਹਾਰਾਜ ਦਾ ਪਾਕ ਪਵਿੱਤਰ ਅਵਤਾਰ ਮਹੀਨਾ, ਜਨਮ ਮਹੀਨਾ ਚੱਲ ਰਿਹਾ ਹੈ ਔਰ ਇਹ ਭੰਡਾਰਾ ਜੋ ਜਨਮ ਮਹੀਨੇ ਦਾ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ, ਇਹ ਪੰਜਾਬ ਦੀ ਸਾਧ ਸੰਗਤ ਵੱਲੋਂ। ਔਰ ਸਾਰਿਆਂ ਨੂੰ ਬੇਪਰਵਾਹ ਜੀ ਦੇ ਅਵਤਾਰ ਮਹੀਨੇ ਦੀ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈਆਂ। ਸਤਿਗੁਰ ਮੁਰਸ਼ਿਦ ਦਾ ਗੁਣ ਇਨਸਾਨ ਅਗਰ ਗਾਉਣ ਲੱਗ ਜਾਵੇ, ਇੱਕ ਉਮਰ ਤੱਕ ਹੀ, ਸੈਂਕੜੇ ਉਮਰਾਂ ਮਿਲ ਜਾਣ, ਹਜ਼ਾਰਾਂ ਉਮਰਾਂ ਮਿਲ ਜਾਣ, ਤਾਂ ਵੀ ਗਾਇਆ ਨਹੀਂ ਜਾ ਸਕਦਾ। ਕਿ ਦੁਨੀਆ ਵਿੱਚ ਸਾਇੰਸ ਕੋਲੇ ਜਾਂ ਕਿਸੇ ਹੋਰ ਕੋਲੇ ਇਦਾਂ ਦੀ ਕੋਈ ਦਵਾਈ ਹੈ ਜਿਹਨੂੰ ਸੁੰਘਾਉਣ ਨਾਲ ਮੁਰਦੇ ਜਿੰਦਾ ਹੋ ਜਾਣ? ਕੀ ਤੁਸੀਂ ਉਸ ਦਾ ਕੋਈ ਰਿਣ ਚੁਕਾ ਸਕਦੇ ਹੋ ਜੋ ਤੁਹਾਨੂੰ ਨਵੀਂ ਜ਼ਿੰਦਗੀ ਬਖਸ਼ ਦੇਵੇ? ਨਹੀਂ ਚੁਕਾਇਆ ਜਾ ਸਕਦਾ। ਪਰ ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਅਸੀਂ ਰਿਣ ਨਹੀਂ ਚੁਕਾ ਸਕਦੇ ਤੇ ਗੁਣਗਾਨ ਨਾ ਗਾਈਏ। ਦਿਨ ਰਾਤ ਸ਼ੁਕਰਾਨਾ ਕਰੋ, ਦਿਨ ਰਾਤ ਆਪਣੇ ਸਤਿਗੁਰ ਮੁਰਸ਼ਿਦ ਦੇ ਗੁਣਗਾਨ ਗਾਓ। ਇਹ ਉਸ ਦਾ ਰਿਣ ਚੁਕਾਉਣਾ ਨਹੀਂ, ਬਲਕਿ ਇਸ ਦੇ ਬਦਲੇ 'ਚ ਵੀ ਉਹ ਤੁਹਾਨੂੰ ਖੁਸ਼ੀਆਂ ਨਾਲ ਭਰਪੂਰ ਰੱਖੇਗਾ ਔਰ ਹਮੇਸ਼ਾ ਉਸ ਤਰ੍ਹਾਂ ਦੀ ਰਹਿਮਤ ਤੁਹਾਡੇ ਤੇ ਬਰਸਾਉਂਦਾ ਰਹੇਗਾ। ਇਨਸਾਨ ਨੂੰ ਇਨਸਾਨੀਅਤ ਕਦੇ ਛੱਡਣੀ ਨਹੀਂ ਚਾਹੀਦੀ। ਸੱਚੇ ਦਾਤਾ ਰਹਿਬਰ ਨੇ ਸ਼ਾਹ ਮਸਤਾਨਾ, ਸ਼ਾਹ ਸਤਨਾਮ ਇੱਕੋ ਹੀ ਗੱਲ ਇਹੀ ਸਮਝਾਇਆ ਕਿ ਆ ਵਿੱਚ ਦੀ ਬੇਗਰਜ ਨਿਸਵਾਰਥ ਭਾਵਨਾ ਦਾ ਪਿਆਰ ਕਰੋ, ਮੁਹੱਬਤ ਕਰੋ, ਕਦੇ ਕਿਸੇ ਦਾ ਦਿਲ ਨਾ ਦੁਖਾਓ। ਮਾਲਿਕ ਤੋਂ ਮਾਲਿਕ ਦੀ ਔਲਾਦ ਦਾ ਭਲਾ ਮੰਗੋ, ਭਲਾ ਕਰੋ। ਜੇ ਤੁਸੀਂ ਭਲਾ ਨਹੀਂ ਕਰ ਸਕਦੇ ਤਾਂ ਕਿਸੇ ਦਾ ਬੁਰਾ ਵੀ ਨਾ ਕਰੋ। ਧਿਆਨ ਆਪਣੇ ਸਤਿਗੁਰ ਮੁਰਸ਼ਿਦ ਵੱਲ ਰੱਖੋ। ਸਤਸੰਗ ਚ ਆ ਕੇ ਬੈਠਦੇ ਹੋ, ਧਿਆਨ ਅੱਲਾ ਵਾਹਿਗੁਰੂ ਸਤਿਗੁਰ ਮਾਲਿਕ ਵੱਲ ਹੋਣਾ ਚਾਹੀਦਾ ਹੈ, ਨਾ ਕਿ ਮਜ਼ਾਕ ਜਾਂ ਗੱਲਾਂ ਬਾਤਾਂ ਜਾਂ ਚੌੜ। ਇਦਾਂ ਦੀ ਚੀਜ਼ ਜਿਹੜਾ ਬੰਦਾ ਕਰਦਾ ਹੈ, ਸਾਫ਼ ਪਤਾ ਚੱਲਦਾ ਹੈ ਉਹ ਸੇਵਾ ਦਾ ਵੀ ਮਜ਼ਾਕ ਉਡਾਉਂਦਾ ਹੈ ਔਰ ਉਹ ਸਿਮਰਨ ਦਾ ਵੀ ਕੱਚਾ ਹੁੰਦਾ ਹੈ। ਜੋ ਸਿਮਰਨ ਦੇ ਪੱਕੇ ਹਨ, ਕਿਤੇ ਬੈਠੇ ਤੁਸੀਂ ਦੇਖ ਲਓ, ਅੱਖਾਂ ਬੰਦ ਕਰਨ ਦੀ ਲੋੜ ਨਹੀਂ ਹੁੰਦੀ, ਖੁੱਲੀਆਂ ਅੱਖਾਂ ਨਾਲ ਹੀ ਉਹ ਪਰਮਪਿਤਾ ਪਰਮਾਤਮਾ ਦੇ ਨੂਰੀ ਨਜ਼ਾਰੇ ਦੇਖ ਲੈਂਦੇ ਹਨ।
ਸੋ ਜਦ ਸਤਸੰਗ ਚ ਆ ਕੇ ਬੈਠਦੇ ਹੋ, ਚੁਗਲੀ, ਨਿੰਦਾ, ਸ਼ਰਾਰਤਾਂ ਇਹ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਸਭ ਦਰਗਾਹ 'ਚ ਮਨਜ਼ੂਰ ਹੱਥੋਂ ਹੱਥ ਹੋ ਹੀ ਜਾਂਦਾ ਹੈ। ਸੋ ਫਿਰ ਤੁਹਾਡੀਆਂ ਬਣੀਆਂ ਬਣਾਈਆਂ ਖੁਸ਼ੀਆਂ, ਬਣੀ ਬਣਾਈ ਸੇਵਾ, ਬਣਾ ਬਣਾਇਆ ਸਿਮਰਨ ਸਾਰਾ ਕੱਟਿਆ ਜਾਂਦਾ ਹੈ। ਇਸ ਦਾਇਰੇ ਅੰਦਰ ਜਦੋਂ ਆ ਕੇ ਬੈਠ ਜਾਂਦੇ ਹੋ, ਜਾਂ ਤਾਂ ਸਤਿਗੁਰ ਮੌਲਾ ਦੀ ਗੱਲ ਕਰੋ ਅਗਰ ਕਰਨੀ ਹੈ, ਨਹੀਂ ਤਾਂ ਸ਼ਬਦ ਬਾਣੀ ਚੱਲ ਰਹੀ ਹੈ, ਧਿਆਨ ਨਾਲ ਸੁਣੋ, ਕਿਉਂਕਿ ਜੋ ਗ੍ਰੰਥਾਂ 'ਚੋਂ ਸ਼ਬਦ ਬੋਲੇ ਜਾਂਦੇ ਹਨ ਉਹ ਬੇਪਰਵਾਹੀ ਦੇ ਵਚਨ ਹੁੰਦੇ ਹਨ ਔਰ ਉਹਦੇ ਨਾਲ ਸਿਮਰਨ ਵਾਂਗੂ ਖੁਸ਼ੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸੋ ਵਚਨ ਸੁਣੋ, ਧਿਆਨ ਨਾਲ ਸੋਚੋ ਕਿ ਸਾਡੇ ਅੰਦਰ ਕੀ ਕਮੀ ਹੈ ਔਰ ਉਹਨਾਂ ਕਮੀਆਂ ਨੂੰ ਦੂਰ ਕਰਦੇ ਜਾਓ। ਜਿਉਂ-ਜਿਉਂ ਤੁਹਾਡੀਆਂ ਕਮੀਆਂ ਤੁਹਾਡੇ ਤੋਂ ਦੂਰ ਹੁੰਦੀਆਂ ਜਾਣਗੀਆਂ, ਤਿਉਂ-ਤਿਉਂ ਤੁਸੀਂ ਮਾਲਕ ਦੇ ਨਜ਼ਦੀਕ ਹੁੰਦੇ ਜਾਓਗੇ। ਪਰਮ ਪਿਤਾ ਪਰਮਾਤਮਾ ਨੂੰ ਪਾਉਣ ਦਾ ਹੋਰ ਕੋਈ ਤਰੀਕਾ ਨਹੀਂ, ਉਸ ਨੂੰ ਰਿਝਾਉਣ ਦਾ ਹੋਰ ਕੋਈ ਤਰੀਕਾ ਨਹੀਂ। ਇੱਕੋ ਇੱਕ ਤਰੀਕਾ ਹੈ ਔਰ ਉਹ ਹੈ ਅੱਲਾ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣਾ ਔਰ ਉਸ ਦੀ ਔਲਾਦ ਦੀ ਸੇਵਾ ਕਰਨਾ। ਔਰ ਬਹੁਤ ਸੇਵਾਦਾਰ ਅੱਜ ਆਏ ਹਨ, ਜਿੱਦਾਂ ਕੱਲ ਹਰਿਆਣਾ, ਅੱਜ ਪੰਜਾਬ, ਬਹੁਤ ਸੇਵਾਦਾਰ। ਸੋ ਸੇਵਾਦਾਰ ਤਾਂ ਵਿਸ਼ਨੂੰ ਪੁਰਾਣ ਵਾਂਗੂ ਮਛਲੀ ਵਾਲਾ ਕੰਮ ਹੈ, ਜੋ ਰਾਜਾ ਨੇ ਪਹਿਲਾਂ ਅੰਜਲੀ ਚ ਪਾਈ, ਫਿਰ ਆਪਣੇ ਕਮੰਡਲ ਚ ਪਾ ਲਈ, ਫਿਰ ਜਾ ਕੇ ਜਿੱਥੇ ਖੁਦ ਨਹਾਉਂਦਾ ਸੀ ਉੱਥੇ, ਫਿਰ ਬਾਹਰ ਜਿੱਥੇ ਸਵਿਮਿੰਗ ਪੂਲ ਅੱਜ ਕੱਲ੍ਹ ਕਹਿੰਦੇ ਉੱਥੇ ਪਾਤੀ। ਪਰ ਉਹ ਮਛਲੀ ਵੱਧਦੀ ਤੁਰੀ ਗਈ। ਰਾਜਾ ਮੁੜਿਆ ਕਰੇ, ਪਿੱਛੋਂ ਆਵਾਜ਼ ਆਇਆ ਕਰੇ, ਰਾਜਨ ਇਹ ਤਾਂ ਬਹੁਤ ਛੋਟੀ ਜਗ੍ਹਾ ਹੈ। ਰਾਜਾ ਸਮਝ ਗਿਆ ਕਿ ਇਹ ਕੋਈ ਮਛਲੀ ਆਮ ਮਛਲੀ ਨਹੀਂ ਹੈ। ਉਹਨੂੰ ਚੱਕਿਆ, ਸਮੁੰਦਰ 'ਚ ਲੈ ਆਇਆ, ਹਰ ਹੱਥ ਜੋੜ ਕੇ ਖੜਾ ਹੋ ਗਿਆ ਕਿ ਤੁਸੀਂ ਕੌਣ ਹੋ, ਮੈਨੂੰ ਦੱਸੋ। ਤਾਂ ਵਿਸ਼ਨੂੰ ਜੀ ਪ੍ਰਗਟ ਹੋਏ, ਦੱਸਿਆ, ਕਿਉਂਕਿ ਸਮੁੰਦਰ ਵੀ ਛੋਟਾ ਪੈ ਗਿਆ। ਸੋ ਤੁਹਾਡੇ ਪਿਆਰ ਮੁਹੱਬਤ ਦੇ ਸਾਹਮਣੇ ਜਗ੍ਹਾ ਤਾਂ ਸਾਰੀ ਛੋਟੀ ਪੈ ਜਾਂਦੀ ਹੈ। ਐਸਾ ਸਤਿਗੁਰ ਮੌਲਾ ਦਾ ਪਿਆਰ ਹੈ, ਐਸੀ ਮੁਹੱਬਤ ਹੈ। ਕਿੰਨੇ ਭਾਗਾਂ ਵਾਲੇ ਹੋ ਔਰ ਕਿੰਨੇ ਭਾਗਾਂ ਵਾਲੇ ਤੁਹਾਡੇ ਮਾਪੇ ਜਿਨ੍ਹਾਂ ਦੇ ਬੱਚੇ ਸੇਵਾ ਕਰਦੇ ਹਨ। ਵਰਨਾ ਅੱਜ ਕੱਲ੍ਹ ਲੋਕ ਮਾਂ-ਬਾਪਾਂ ਦਾ ਨਾਂ ਕਲੰਕ 'ਚ ਜਾਂ ਰੇਤ 'ਚ ਮਿਲਾ ਰਹੇ ਹਨ, ਠੋਕਰਾਂ ਤੇ ਹੈ। ਜਿਹੜੇ ਬੁਰੇ ਕਰਮ ਕਰਦੇ ਹਨ ਲੋਕ, ਉਹਨਾਂ ਦੇ ਕੁਲਾਂ ਨੂੰ ਲਾਹਨਤਾਂ ਭੇਜਦੇ ਹਨ, ਕਿਹੋ ਜਿਹਾ ਜੰਮ ਪਿਆ, ਪਤਾ ਨਹੀਂ ਕਿਹੋ ਜਿਹੇ ਰਾਖਸ਼ਾਂ ਦੇ ਪੈਦਾ ਹੋਇਆ ਹੈ। ਔਰ ਆਪਣੇ ਮਾਂ-ਬਾਪ ਦੀ ਨਿੰਦਾ ਕਰਵਾ ਲੈਣੀ ਆਪਣੇ ਕਰਮਾਂ ਨਾਲ, ਇਦੋਂ ਵੱਡਾ ਪਾਪ ਨਹੀਂ। ਸੋ ਮਾਂ-ਬਾਪ ਦੀ ਅਗਰ ਤੁਹਾਡੀ ਸੇਵਾ ਨਾਲ ਵਡਿਆਈ ਹੁੰਦੀ ਹੈ ਤਾਂ ਤੁਹਾਡਾ ਰਿਣ ਉਤਰ ਜਾਂਦਾ ਹੈ। ਇਹ ਵੀ ਆਪਣੇ ਆਪ 'ਚ ਬੇਮਿਸਾਲ ਹੈ। ਕਹਿੰਦੇ ਮਾਂ ਦਾ ਰਿਣ ਬਾਪ ਦਾ ਕੋਈ ਚੁਕਾ ਨਹੀਂ ਸਕਦਾ, ਪਰ ਸੇਵਾਦਾਰ ਚੁਕਾ ਰਹੇ ਹਨ ਵਾਕਈ। ਪਰ ਇੱਕ ਗੱਲ ਪੱਲੇ ਬੰਨ੍ਹ ਲਓ, ਸੇਵਾ ਕਰਦੇ ਹੋਏ ਬਚਨਾਂ ਤੇ ਪੱਕਾ ਪਹਿਰਾ ਦਿਆ ਕਰੋ। ਮਾਲਕ ਦੀਆਂ ਰਹਿਮਤਾਂ ਆਉਂਦੀਆਂ ਹਨ ਬੇਇੰਤਹਾ, ਦੁੱਗਣੀਆਂ ਚੌਗਣੀਆਂ ਖੁਸ਼ੀਆਂ। 4 ਤੋਂ 7 ਦਿਨ ਸੇਵਾ ਕਰਕੇ ਤੁਸੀਂ ਜਾਂਦੇ ਹੋ, ਜਿੰਨੇ ਦਿਨਾਂ ਦੀ ਸੇਵਾ ਕੀ ਉਹਦੇ ਅਨੁਸਾਰ 4 ਦੀ ਕਰੀ ਤਾਂ 4 ਦਾ ਦੁੱਗਣਾ ਚੌਗਣਾ ਫਲ, 7 ਦਿਨਾਂ ਦੀ ਕਰਕੇ ਜਾਂਦੇ ਹੋ ਤਾਂ 7 ਦਿਨਾਂ ਦੀ ਅਗਲੀ ਵਾਰ ਆਓਗੇ ਦੁੱਗਣਾ ਚੌਗਣਾ, ਫਿਰ 7 ਦਿਨ ਲਾਉਂਦੇ ਹੋ ਤਾਂ ਉਹ ਫਲ ਮਿਲਣਾ ਹੀ ਮਿਲਣਾ ਹੈ, ਇੱਕ ਦਿਨ ਤਾਂ ਇੱਕ ਦਿਨ ਦਾ। ਸੋ ਉਹ ਫਲ ਤਾਂ ਸਤਿਗੁਰ ਨੇ ਭੇਜ ਦੇਣਾ ਹੈ, ਉਸੇ ਟਾਈਮ ਤੁਹਾਡੇ ਹੱਥਾਂ 'ਚ ਭਜਾ ਦਿੰਦਾ, ਤੁਹਾਡੇ ਅੰਦਰ, ਤੁਹਾਡੇ ਦਿਮਾਗ 'ਚ, ਤੁਹਾਡੇ ਨਾਲ ਹੀ ਭੇਜ ਦਿੰਦਾ ਹੈ। ਪਰ ਅਗਰ ਤੁਸੀਂ ਬਚਨਾਂ ਦੀ ਘਾਟ ਕਰਦੇ ਹੋ ਤਾਂ ਇੱਕ ਤਰ੍ਹਾਂ ਤੁਸੀਂ ਆਪਣੀ ਝੋਲੀ ਫਾੜ ਲੈਂਦੇ ਹੋ, ਤੁਹਾਡੀ ਝੋਲੀ ਫਟ ਜਾਂਦੀ ਹੈ। ਸੋ ਜੋ ਰਹਿਮਤ ਸਤਿਗੁਰ ਮੌਲਾ ਨੇ ਭੇਜੀ ਹੁੰਦੀ ਹੈ, ਜੋ ਬਰਕਤਾਂ ਮਾਲਕ ਨੇ ਭੇਜੀਆਂ ਹੁੰਦੀਆਂ ਹਨ, ਤੁਹਾਡੇ ਵਚਨਾਂ ਦੀ ਘਾਟ ਕਾਰਨ, ਤੁਹਾਡੀ ਝੋਲੀ ਫਟ ਜਾਣ ਕਾਰਨ ਉਹ ਸਾਰੀਆਂ ਵਾਪਸ ਚਲੀਆਂ ਜਾਂਦੀਆਂ ਹਨ। ਸੋ ਇਸ ਲਈ ਆਪਣੇ ਅੰਦਰ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਿਆ ਕਰੋ, ਮਾਲਕ ਤੋਂ ਮਾਲਕ ਨੂੰ ਮੰਗਿਆ ਕਰੋ ਤਾਂ ਕਿ ਮਾਲਕ ਦੀਆਂ ਖੁਸ਼ੀਆਂ ਮਿਲਣ। ਔਰ ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਸਤਿਗੁਰ ਪੀਰ ਫਕੀਰ ਜੋ ਤੁਹਾਨੂੰ ਗੱਲ ਕਹਿੰਦਾ ਹੈ ਕਿ ਅੱਲਾ ਵਾਹਿਗੁਰੂ ਦੇ ਸਮਾਨ ਕਿਸੇ ਨੂੰ ਨਾ ਸਮਝਿਆ ਕਰੋ, ਇਹ ਗੱਲ ਜ਼ਰੂਰ ਪੱਲੇ ਬੰਨੋ। ਕਿਉਂਕਿ ਆਦਮੀ ਕਿਸੇ ਦੀ ਵੀ ਧਿਆਨ ਦੇ ਕੇ ਯਾਰ ਇਹ ਤਾਂ ਨੇੜੇ ਹੋਊਗਾ, ਇਹ ਤਾਂ ਬਹੁਤ ਵੱਡਾ ਹੈ, ਇਹ ਤਾਂ ਫਲਾਨਾ ਹੈ। ਜੋ ਕਰਮਾਂ ਦਾ ਖੁਦ ਭਰਿਆ ਹੈ ਉਹ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਆਦਮੀ ਸਿਰਫ ਆਦਮੀ ਹੈ। ਨਾਰਾ ਲਾਉਣਾ ਫਰਜ਼ ਹੈ ਹਰ ਬੰਦੇ ਨੂੰ, ਚਾਹੇ ਅਣਜਾਣ ਤੋਂ ਅਣਜਾਣ ਵੀ ਤੁਹਾਨੂੰ ਸਤਸੰਗੀ ਮਿਲ ਜੇ, ਨਾਰਾ ਲਾਓ, ਮਾਲਕ ਖੁਸ਼ੀਆਂ ਦਿੰਦਾ। ਪਰ ਉਦੋਂ ਗਾਂਹ ਵੱਧਦੇ ਹੋ, ਕਿਸੇ ਦੇ ਪੈਰਾਂ ਨੂੰ ਚੱਟਦੇ ਹੋ ਜਾਂ ਕਿਸੇ ਦੇ ਹੋਰ, ਉਹ ਸਹੀ ਨਹੀਂ ਹੈ। ਪੈਰਾਂ ਦੇ ਹੱਥ ਹੀ ਲਾਉਣਾ ਤਾਂ ਆਪਣੀ ਮਾਂ ਦੇ ਲਾਓ, ਆਪਣੇ ਬਾਪ ਦੇ ਲਾਓ, ਜੋ ਕਿ ਵਾਕਈ ਕਾਬਲ ਹਨ, ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਹੈ। ਹੋਰਾਂ ਦੇ ਨਾਰਾ ਲਾ ਛੱਡੋ। ਝੁਕਣ ਦਾ ਮਤਲਬ ਇਹ ਹੁੰਦਾ ਕਿ ਝੁੱਕ ਕੇ ਨਾਰਾ ਲਾਓ। ਪਰ ਕਈ ਲੋਕ ਇਦਾਂ ਕਰਦੇ ਆ, ਉਹ ਜੀ ਤੁਸੀਂ ਤਾਂ ਫਲਾਨੇ ਜੀ, ਤੁਸੀਂ ਢਿੰਕੜ ਜੀ, ਉਹਦੇ ਅੰਦਰ ਹੁੰਦਾ ਹਵਾਂਦਾ ਕੁਛ ਨਹੀਂ, ਵਿਚਾਰੇ ਦਾ ਲਫਾਫਾ ਵੀ ਫਟ ਜਾਂਦਾ ਜਿਹੜਾ ਮਾੜਾ ਮੋਟਾ ਬਣਿਆ ਹੁੰਦਾ, ਔਰ ਤੁਹਾਡੀਆਂ ਖੁਸ਼ੀਆਂ ਵੀ ਚਲੀਆਂ ਜਾਂਦੀਆਂ ਹਨ। ਸੋ ਇਸ ਲਈ ਦੀਨਤਾ ਨਮਰਤਾ ਰੱਖਣੀ ਜ਼ਰੂਰੀ ਹੈ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਹ ਸਿਰ ਹੈ ਅਮਾਨਤ ਸਤਿਗੁਰ ਦੀ, ਦਰ ਦਰ ਤੇ ਝੁਕਾਇਆ ਨਹੀਂ ਜਾਂਦਾ। ਬੇਪਰਵਾਹ ਜੀ ਨੇ ਸ਼ਬਦ ਬਣਾਇਆ ਹੈ, ਭਜਨ ਬਣਾਇਆ ਹੈ, ਉਸ ਦਾ ਮਤਲਬ ਹੀ ਇਹ ਹੈ ਕਿ ਇੰਨੀ ਵੀ ਮਾਨ ਬੜਾਈ ਕਿਸੇ ਨੂੰ ਨਾ ਕਰੋ ਕਿ ਤੁਸੀਂ ਸੋਚੋ ਪਤਾ ਨਹੀਂ ਉਹਦੇ ਨਾਲ ਸਤਿਗੁਰ ਖੁਸ਼ ਹੋਏਗਾ। ਨਹੀਂ, ਤੁਹਾਡੀਆਂ ਖੁਸ਼ੀਆਂ ਜਾਂਦੀਆਂ ਹਨ। ਆਮ ਸਤਕਾਰ ਹਰ ਕਿਸੇ ਦਾ ਜ਼ਰੂਰੀ ਹੈ, ਉਹ ਹਰ ਸਤਸੰਗੀ ਇੱਕ ਦੂਜੇ ਦਾ ਕਰਿਆ ਕਰੋ, ਔਰ ਉਦੋਂ ਜ਼ਿਆਦਾ ਨਾ ਕਰਵਾਓ ਤੇ ਨਾ ਹੀ ਕਰੋ, ਕਿਉਂਕਿ ਉਹ ਤਾਂ ਵਾਹਿਗੁਰੂ ਰਾਮ ਲਈ ਬਚਾ ਕੇ ਰੱਖੋ, ਉਹਦਾ ਜਿੰਨਾ ਕਰੋਗੇ ਉਨਾ ਹੀ ਘੱਟ ਹੈ। ਸੋ ਉਸ ਵਾਹਿਗੁਰੂ ਦਾ, ਉਸ ਰਾਮ ਦਾ, ਉਸ ਅੱਲਾ ਦਾ ਸਤਕਾਰ ਕਰੋ, ਉਸ ਦੀ ਭਗਤੀ ਕਰੋ, ਉਸ ਦੀ ਇਬਾਦਤ ਕਰੋ। ਯਕੀਨਨ ਤੁਹਾਡੇ ਅੰਦਰ ਬਾਹਰ ਖੁਸ਼ੀਆਂ ਆਉਣਗੀਆਂ, ਤੁਹਾਡੇ ਘਰਾਂ 'ਚ ਬਰਕਤਾਂ ਜ਼ਰੂਰ ਆਉਣਗੀਆਂ।
साध संगत प्रण करना चाहती है, ध्यान से सुन लीजिए, क्योंकि इससे कई गुना बढ़ के घरों में खुशियां आती हैं। जो प्रण करना चाहेंगे, अगर कोई निंदा करता है तो उसे रोकेंगे या फिर उससे किनारा कर लेंगे। तो ये प्रण है जो साध संगत करना चाहती है, तो हाथ खड़ा करके आप बताएं। सो मालिक कई गुना बढ़ के, इससे सैकड़ों गुना बढ़ के आपके घरों में झोलियां भरे, नई खुशियां लेके आए। जोर से नारा लगा के हाथ नीचे कर लीजिए, आशीर्वाद।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਬਹੁਤ ਹੀ ਪ੍ਰੇਮ ਪੂਰਵਕ ਸਤਿਗੁਰੂ ਜੀ ਕੇ वचनों को श्रवण किया। और अगर आप गुरु जी के और सत्संग सुनना चाहते हैं तो इस चैनल को लाइक, शेयर एंड सब्सक्राइब जरूर करें। धन धन सतगुरु तेरा ही आसरा।